ਓਏ ਆ ਦੇਖੋ ਉਹਨਾਂ ਨੂੰ।
ਖੋਲੇ ਨੂੰ ਭੈਣ ਚੋਦਾ, ਤੁਹਾਨੂੰ ਪਤਾ ਨਹੀਂ ਫਿਰ ਪਿੱਛੇ ਜੇ ਮਾਰੀਆਂ।
ਓਏ ਆ ਦੇਖੋ।
ਦੇਖੋ ਬਈ ਕੈਪਸੂਲ ਪੁਲਿਸ ਜਿਹੜੇ ਕਹਿੰਦੇ ਆ, ਸਾਰੇ ਕੱਢ, ਸਾਰੇ ਕੱਢ, ਸਾਰੇ ਪੁੱਤ, ਸਾਰੇ ਕੱਢ, ਸਾਰੇ ਕੱਢ, ਤੈਨੂੰ ਕੁਛ ਨਹੀਂ ਕਹਿੰਦੇ।
ਓਏ ਓਏ ਆ ਦੇਖੋ, ਸਾਰੇ ਕੱਢ। ਮੈਂ ਕੱਢ ਕੱਢ ਕਢਾ ਕਰਾਉਣਾ, ਮੈਂ ਕਢਾਉਣਾ।
ਆ ਕਹਿੰਦੇ ਆ ਪੁਲਿਸ ਆ, ਸ਼ੇਅਰ ਕਰੋ।
ਓਏ ਆ ਦੇਖੋ।
ਦੋਸਤੋ, ਮਾਨਸਾ ਵਾਲੇ ਝੋਟੇ ਨੇ ਕੱਲ੍ਹ ਇੱਕ ਨਸ਼ੀਲੀਆਂ ਗੋਲੀਆਂ ਸਪਲਾਈ ਕਰਨ ਵਾਲੇ ਨੌਜਵਾਨ ਨੂੰ ਕਾਬੂ ਕਰਕੇ ਚੰਗੀ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਤੇ ਵੀਡੀਓ ਵਾਇਰਲ ਕੀਤੀ। ਤੁਸੀਂ ਵੀ ਇਹ ਸਾਰੀ ਵੀਡੀਓ ਦੇਖ ਸਕਦੇ ਹੋ। ਉਸ ਤੋਂ ਬਾਅਦ ਇਸ ਵੀਡੀਓ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ।
ਆ ਕਹਿੰਦੇ
ਓਏ ਬੰਦੇ
ਹਟਦੇ ਨਹੀਂ ਸੀ, ਹਟਦੇ ਨਹੀਂ
ਮਾਨਸਾ ਚ
ਦਾ ਫੱਟ
ਸੀ।
ਨਸ਼ਾ ਨਹੀਂ, ਲੌਂਡੇ ਲੀਡਰ
ਦੀ ਮਾਂ ਦੀ ਲੰਨ ਚੋਦੋ
ਲੋਟ ਆ ਗਈ।
ਕਹਿੰਦੇ ਨੇ। ਇੱਧਰ ਰੱਖ ਸਾਡਾ।
ਓਏ ਆ ਪੰਜਾਬ ਦੇ ਲੋਕੋ, ਆਹ ਦੇਖ ਲਓ ਓਏ।
ਆ ਦੇਖ, ਆ ਜ਼ਹਿਰ ਜਾਂਦਾ ਹੈ।
ਓਏ ਆ ਜ਼ਹਿਰ ਜਾਂਦਾ ਤੁਹਾਡੇ ਜਵਾਕਾਂ ਨੂੰ, ਕਿਉਂ ਨਹੀਂ ਬੋਲਦੇ ਹਲੇ ਵੀ ਯਾਰ?
ਜਿਹੜੇ ਕਹਿੰਦੇ ਨੇ ਨਸ਼ਾ ਨਹੀਂ, ਆ ਕਿੱਥੋਂ ਲੈ ਕੇ ਆਇਆ?
ਓ ਬੋਲ ਪਾ।
ਆ ਦੇਖੋ ਕਿੱਥੋਂ ਲੈ ਕੇ ਆਇਆ। ਚਲੋ ਸਾਲਾ ਮੇਰਾ ਮੁੰਡੇ ਦਾ ਸ- ਸਵੇਰੇ ਸਵੇਰੇ ਤੁਹਾਡੇ ਮਗਰ ਲੱਗੇ ਆ ਪੁਲਿਸ ਭੈਣ ਚੋਦੀ।
ਉਹ ਤੜਕੇ ਦੇ ਬਾਈ ਮਗਰ ਫਿਰਦੇ ਉਹਨਾਂ ਦੇ, ਕਦੇ ਕਹਿੰਦੇ ਝਰੀਰ ਆ ਜਾਓ, ਕਦੇ ਕਹਿੰਦੇ ਮਾਨਸਾ ਜਾਓ।
ਸਵੇਰ ਦੇ ਲੱਗੇ ਅਸੀਂ ਦਸ ਬੰਦੇ।
ਵੇ ਹਲੇ ਭੱਜ ਗਏ ਬੰਦੇ।
ਇਹ ਆਇਆ ਵਿਚਾਰਾ ਜੋਗੇ ਤੋਂ, ਮੈਨੂੰ ਇਹਨੇ ਕੱਪੜੇ ਨਹੀਂ ਪਾਉਣ ਦਿੱਤੇ।
ਦੇਖ ਲਓ ਬਾਈ, ਥੋੜੇ ਦੀ ਘੜੇ ਨਹੀਂ, ਪੰਜ ਕੈਪਸੂਲਾਂ ਦੀ ਆ, ਪੰਜ ਕੈਪਸੂਲਾਂ ਦੀ
ਦੇਖ ਲਓ, ਇਹ ਬੂਟ ਵੀ ਨਹੀਂ ਪਾਏ ਹੋਏ, ਮੈਂ ਐਂ ਚੱਲਿਆ ਹੈਗਾ।
ਪੰਡ ਕੈਪਸੂਲਾਂ ਦੀ ਆ
ਨਿਕਲੀ ਆ।
ਇਹ
ਓਏ।
ਥੋੜੇ ਘੜੇ ਨਹੀਂ।
ਇਹ ਕਿਹੜੇ ਕਹਿੰਦਾ ਨਸ਼ਾ ਕੱਲ ਮੀਰਪੁਰੋਂ ਫੜਿਆ ਸੀ, ਅੱਜ ਇਹਨੇ ਮੈਨੂੰ ਜੋਗੇ ਤੋਂ ਚੱਲਿਆ, ਬੰਦੇ ਲਾਏ ਪਿੱਛੇ ਦੇਖ ਕੇ ਨਾ ਕਿਹੜੀ ਮੈਡੀਸਨ ਤੋਂ ਲੈ ਕੇ ਆਏ, ਮੈਡੀਕਲ ਦਾ ਨਾਲ ਉਹ ਵੀ ਆ ਗਿਆ ਫਿਰ।
ਹਾਂ, ਆਹ ਦੇਖੋ ਓਏ।
ਸਾਰਾ ਕੁਛ ਆ ਥਾਣੇ ਚ ਵੀ।
ਓਏ ਆਹ ਪੰਜਾਬ ਦੇ ਲੋਕੋ, ਤੁਹਾਡੇ ਜਵਾਕਾਂ ਨੂੰ ਦਿੰਦੇ ਆ ਆਹ। ਆਹ ਲੈ ਲਓ, ਲੈ ਲਓ।
ਔਰੇ ਲਿਆ ਭਾਈ, ਆ ਲਿਆ ਪੜਾਈਏ ਪੱਕੇ।
ਇਹ ਮਾੜੇ ਪੜਾਈਏ।
ਆ ਦੇਖ ਸਗਨੇਰ ਸਗਨੇਚਰ ਆ, ਇਕੱਠੇ ਕਰ ਲੋ।
ਉਹ ਗੱਡੀ ਮਗਰ ਲੱਗੀ ਹੋਈ ਆ, ਜੇ ਉਹ ਬੰਦਾ ਨਾ ਅੜਿਆ ਨਾ, ਅੜੂ ਲਿਆ ਨਹੀਂ ਤੈਨੂੰ ਜਾਣ ਨਹੀਂ ਦਿੰਦੇ ਕਦੇ।
ਅੜੂ ਅੜੂ ਆ, ਇਹਨੂੰ ਇਕੱਠੇ ਕਰ। ਆ ਗਿਣੀ ਬਾਈ ਯਾਰ, ਆ ਗਿਣੀ ਬਾਈ, ਗਿਣੀ ਗਿਣੀ ਕਿੰਨੇ ਨੇ ਇਹ ਆਪਦੇ ਹੱਥ ਨਾਲ।
ਗਿਣੀ ਕਿੰਨੇ, ਗਿਣੋ ਗਿਣੋ।
ਬਾਅਦ ਚ ਪ- ਗਿਣ ਕੇ ਰੱਖ ਦੇ ਨੂੰ ਕਹਾ।